ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਅੱਜ ਸ਼ਹਿਰ ਵਾਸੀਆਂ ਵਾਸਤੇ ਇੱਕ ਇੰਪੋਰਟੈਂਟ ਮੈਸੇਜ ਲੈ ਕੇ ਆਏ ਹਾਂ ਕਿ ਆਪਣੇ ਸ਼ਹਿਰ ਵਿੱਚ ਪਹਿਲੀ ਵਾਰ, ਆਪਣੇ ਸਿਰਫ ਸ਼ਹਿਰ ਵਿੱਚ ਨਹੀਂ, ਪੰਜਾਬ ਵਿੱਚ ਪਹਿਲੀ ਵਾਰ ਇੱਕ ਕਿਸੇ ਸ਼ਹਿਰ ਵਿੱਚ National School of drama ਵੱਲੋਂ ਇੱਕ ਮਹਾਉਤਸਵ ਰੱਖਿਆ ਜਾ ਰਿਹਾ, ਜਿਹਦਾ ਨਾਮ ਹੈ Bharat rang mahotsav. ਇਹਦੇ ਵਿੱਚ ਡਿਫਰੈਂਟ ਡਿਫਰੈਂਟ ਸਟੇਟਸ ਤੋਂ ਟੀਮਸ ਆ ਰਹੀਆਂ, ਜਿਹੜੀਆਂ ਇੱਥੇ National School of drama 'ਚ ਪਰਫੋਰਮ ਕਰਦੀਆਂ ਸੀਗੀਆਂ ਅਤੇ ਹੁਣ ਇਹ ਮਹਾਉਤਸਵ ਆਪਣੇ ਬਠਿੰਡੇ ਸ਼ਹਿਰ ਵਿੱਚ ਆਇਆ ਹੈ। ਇਹਦੇ 'ਚ ਪੰਜ ਟੀਮਸ 5 ਡਿਫਰੈਂਟ ਡੇਜ਼ ਨੂੰ ਪਰਫੋਰਮ ਕਰਨਗੀਆਂ। 8 ਤਰੀਕ ਯਾਨੀ ਕਿ ਕੱਲ੍ਹ ਤੋਂ ਇਹ ਮਹਾਉਤਸਵ ਸਟਾਰਟ ਹੋ ਰਿਹਾ ਹੈ ਅਤੇ 8 ਤੋਂ ਲੈ ਕੇ 12 ਤਰੀਕ ਤੱਕ ਇਹ ਚੱਲੇਗਾ। ਇਹ ਪ੍ਰੋਗਰਾਮ ਜੋ ਹੈ, ਇਹ ਮਹਾਉਤਸਵ ਸਿਰਫ ਅਤੇ ਸਿਰਫ ਆਪਣੇ ਸਾਰੇ ਕਾਉਂਸਲਰ ਸਾਹਿਬਾਨ ਦੇ ਸਹਿਯੋਗ ਦੇ ਨਾਲ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅਤੇ ਅਮਰਜੀਤ ਮਹਿਤਾ ਜੀ, ਜੋ ਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਤੇ ਸਭ ਤੋਂ important National School of Drama ਦੇ ਸਹਿਯੋਗ ਦੇ ਨਾਲ ਹੋਇਆ ਹੈ। National School of drama, ਜਿੱਦਾਂ ਕਿ ਆਪਾਂ ਜਾਣਦੇ ਹਾਂ, ਇੱਕ ਬਹੁਤ ਵੱਡੀ ਕਾਰਪੋਰੇਸ਼ਨ ਹੈ, ਇੱਕ ਐਸੋਸੀਏਸ਼ਨ ਹੈ, ਜਿਹਦੇ ਵਿੱਚੋਂ ਬਹੁਤ ਵੱਡੇ ਵੱਡੇ ਆਪਣੇ ਲੈਜੈਂਡਰੀ ਆਰਟਿਸਟ ਨਿਕਲੇ ਨੇ, ਜਿਵੇਂ ਕਿ ਨਵਾਜ਼ਉਦੀਨ ਸਦੀਕੀ ਜੀ, ਆਪਣਾ ਇਰਫਾਨ ਖਾਨ ਜੀ, ਅਨੁਪਮ ਖੇਰ ਜੀ, ਇਹ ਸਾਰੇ ਵੱਡੇ ਵੱਡੇ ਦਿੱਗਜ ਐਕਟਰਸ ਨਿਕਲੇ ਨੇ। ਉਹਨਾਂ ਦੇ ਵਿੱਚੋਂ ਟੀਮ 'ਚੋਂ ਹੀ ਆਪਣੇ ਵਿੱਚ ਟੀਮਸ ਆ ਰਹੀਆਂ ਨੇ ਪਰਫੋਰਮ ਕਰਨ ਵਾਸਤੇ। ਇਹ ਪ੍ਰੋਗਰਾਮ 6 ਵਜੇ ਕੱਲ੍ਹ ਤੋਂ ਸਟਾਰਟ ਹੋਏਗਾ ਅਤੇ ਇਹ ਬਿਲਕੁਲ ਫ੍ਰੀ ਆਫ ਕੋਸਟ ਹੈ ਆਪਣੇ ਸ਼ਹਿਰ ਵਾਸੀਆਂ ਵਾਸਤੇ। ਵੱਧ ਤੋਂ ਵੱਧ ਆਓ, ਇਸ ਵੱਡੀ ਉਪਲਬਧੀ ਦਾ ਲੁਤਫ ਉਠਾਓ ਅਤੇ ਇੱਕ ਡਰੱਗ ਫ੍ਰੀ ਕੈਂਪੇਨ ਵਾਸਤੇ ਅਸੀਂ ਇਹ ਰਿਕੁਐਸਟ ਕੀਤੀ ਸੀਗੀ National School of drama ਨੂੰ ਕਿ ਅਸੀਂ ਆਪਣਾ ਸਟੇਟ, ਆਪਣਾ ਸ਼ਹਿਰ ਡਰੱਗ ਫ੍ਰੀ ਕਰਨਾ ਚਾਹੁੰਦੇ ਹਾਂ ਅਤੇ ਲੋਕਾਂ ਦਾ ਰੁਝਾਨ ਜੋ ਹੈ ਉਹ ਆਰਟ ਵੱਲ ਜਾਂ ਫਿਰ ਹੋਰ ਚੰਗੇ ਕੰਮਾਂ ਵੱਲ ਲੈ ਕੇ ਜਾਈਏ। ਅਤੇ ਇੱਕ ਸਾਡਾ ਛੋਟਾ ਇਨੀਸ਼ੀਏਟਿਵ ਹੈ ਸ਼ਹਿਰ ਵਾਸੀਆਂ ਵਾਸਤੇ, ਸ਼ਹਿਰ ਦੇ ਯੂਥ ਵਾਸਤੇ, ਕਿ ਉਹ ਚੰਗੇ ਕੰਮਾਂ 'ਚ ਲੱਗਣ, ਇੱਕ ਆਰਟ ਵੱਲ ਵੀ ਜਾਣ। ਅਤੇ ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਹ ਸਾਰੇ ਜੋ ਮਹਾਉਤਸਵ 'ਚ ਡਰਾਮਾ ਪ੍ਰੋਗਰਾਮ ਹੋਣਗੇ, ਇਹ ਟੋਟਲੀ ਫ੍ਰੀ ਆਫ ਕੋਸਟ ਨੇ ਆਪਣੇ ਸਾਰੇ ਸ਼ਹਿਰ ਵਾਸੀਆਂ ਵਾਸਤੇ ਅਤੇ ਆ ਕੇ ਇਹਦਾ ਲੁਤਫ ਉਠਾਓ। ਅਤੇ ਇਹ ਜੋ ਪਾਸਿਸ ਨੇ, ਉਹ ਕੁਛ ਇਸ ਤਰ੍ਹਾਂ ਦੇ ਦਿਖਣਗੇ, ਜੋ ਕਿ ਇਸ ਪ੍ਰੋਗਰਾਮ ਦੇ ਪਾਸਿਸ ਹੋਣਗੇ, ਅਤੇ ਇਹ ਸਾਰੇ ਪਾਸਿਸ ਸਾਰੇ ਸਾਡੇ ਕਾਰਪੋਰੇਸ਼ਨ ਦੇ ਪਾਰਸ਼ਦਾਂ ਕੋਲੇ, ਕਾਉਂਸਲਰਸ ਕੋਲੇ ਅਵੇਲੇਬਲ ਹੋਣਗੇ। ਤੁਸੀਂ ਆਪਦੇ ਆਪਦੇ ਕਾਉਂਸਲਰ ਕੋਲੇ ਜਾ ਕੇ, ਜੋ ਵੀ ਲੋਕ ਇੰਟਰਸਟਿਡ ਨੇ, 5 ਦਿਨ ਹੋਊਗਾ, ਆਪਣੇ ਪੰਜ ਰਿਸਪੈਕਟਿਵ ਡੇਜ਼ ਦੇ ਜਦੋਂ ਵੀ ਤੁਸੀਂ ਫਰੀ ਹੋ, ਜਦੋਂ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਉਹ ਉਸ ਚੀਜ਼ ਦੇ ਪਾਸਿਸ ਜਾ ਕੇ ਆਪਣੇ ਕਾਉਂਸਲਰਸ ਤੋਂ ਕਲੈਕਟ ਕਰ ਸਕਦੇ ਹੋ, ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ ਆ ਕੇ ਇੰਜੋਏ ਕਰ ਸਕਦੇ ਹੋ ਅਤੇ ਦੇਖ ਸਕਦੇ ਹੋ ਕਿ ਆਪਣੇ ਇੰਡੀਆ 'ਚ ਕਿੰਨਾ ਟੈਲੈਂਟ ਭਰਿਆ ਅਤੇ ਜਿਹੜੇ ਐਸੋਸੀਏਸ਼ਨ ਤੋਂ ਐਡੇ ਵੱਡੇ ਵੱਡੇ ਐਕਟਰਸ ਨਿਕਲਦੇ ਆ, ਉਹ ਉਹਨਾਂ 'ਚੋਂ ਇੱਕ ਜੂਨੀਅਰ ਐਕਟਰਸ ਆਪਣੇ ਕੋਲ ਆ ਕੇ ਇੱਕ ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕਰਨਗੇ। ਅਤੇ ਬਸ ਮੇਰੀ ਇਹੀ ਬੇਨਤੀ ਹੈ ਕਿ ਸਭ ਨੂੰ ਇਹ ਪ੍ਰੋਗਰਾਮ ਚੰਗਾ ਲੱਗੇ ਅਤੇ ਵੱਧ ਤੋਂ ਵੱਧ ਚੜ੍ਹ ਕੇ ਸਪੋਰਟ ਕਰੋ। ਆਪਣੇ ਕੋਲੇ, ਆਪਣੇ ਸ਼ਹਿਰ ਕੋਲੇ National School of drama ਤੋਂ ਮਹਿਮਾਨ ਆਏ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦੀ ਆਰਟ ਨੂੰ ਐਪਰੀਸ਼ੀਏਟ ਕਰਦੇ ਹਾਂ ਅਤੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਹਾਂ। Thank you.
ਕਿੰਨੇ ਕੁ ਟੀਮਾਂ ਹੋਣਗੀਆਂ ਸਰ ਇਹਦੇ 'ਚ ਜੀ?
ਪੰਜ ਟੀਮਾਂ ਹੋਣਗੀਆਂ ਜੀ।
ਕਿੱਥੋਂ ਕਿੱਥੋਂ ਜੀ ਪੰਜ ਟੀਮਾਂ ਜੀ?
ਇਹ ਕੁਛ ਮੁੰਬਈ ਤੋਂ ਨੇ, ਕੁਛ ਅਸਾਮ ਤੋਂ ਨੇ, ਕੁਛ ਬੰਗਾਲ ਤੋਂ ਨੇ, ਇੱਦਾਂ ਅਲੱਗ ਅਲੱਗ ਨੇ, ਦਿੱਲੀ ਤੋਂ ਵੀ ਹੈ।
ਪਦਮ ਜੀ, ਤੁਸੀਂ ਪਾਸ ਦੀ ਗੱਲ ਕੀਤੀ ਹੈ ਕਿ ਜੇ ਪਾਸ ਹੀ ਇਸ਼ੂ ਹੋਇਆ ਤਾਂ ਫਿਰ ਫ੍ਰੀ ਦੇ ਵਿੱਚ ਤਾਂ ਜ਼ਰੂਰਤ ਹੀ ਨਹੀਂ ਸੀਗੀ ਪਾਸਾਂ ਦੀ, ਕਿਉਂਕਿ ਲੋਕ ਆਪਣੇ ਆਪ ਆਉਣ, ਉਹ ਕਿਉਂ ਪਾਸ ਲੈ ਕੇ ਪਹਿਲਾਂ
ਸਰ, ਪਾਸਿਸ ਅਸੀਂ ਤਾਂ ਕੀਤੇ ਨੇ ਕਿਉਂਕਿ ਆਪਾਂ ਨੂੰ ਪਤਾ ਕਿ ਆਪਣਾ ਇਹ, ਸੋਰੀ, ਜਿਹੜਾ ਮੈਂ ਵੈਨਿਊ ਸੀਗਾ ਉਹ ਮੈਂ ਦੱਸਣਾ ਭੁੱਲ ਗਿਆ। ਇਹ ਵੈਨਿਊ ਹੈਗਾ ਆਪਣਾ ਜਿਹੜਾ ਨਵਾਂ ਆਡੀਟੋਰੀਅਮ ਬਣਿਆ ਹੈਗਾ, ਬਲਵੰਤ ਗਾਰਗੀ ਆਡੀਟੋਰੀਅਮ, ਇਹ ਆਪਣਾ ਵੈਨਿਊ ਹੈਗਾ ਅਤੇ ਇਹਦੇ 'ਚ ਲਿਮਿਟਿਡ ਸੀਟਿੰਗ ਹੈਗੀ ਜੀ, ਅਰਾਊਂਡ 800 ਟੂ 850 ਦੇ ਅਰਾਊਂਡ ਸੀਟਿੰਗ ਹੈਗੀ ਹੈ। ਉਸ ਸੀਟਿੰਗ ਨੂੰ ਮੈਨੇਜ ਕਰਨ ਵਾਸਤੇ, ਉੱਥੇ ਰਸ਼ ਨੂੰ ਮੈਨੇਜ ਕਰਨ ਵਾਸਤੇ ਅਸੀਂ ਫ੍ਰੀ ਆਫ ਕੋਸਟ ਪਾਸਿਸ ਰੱਖੇ ਆ ਅਤੇ ਨਾਲੇ ਸਾਨੂੰ ਇਸ ਚੀਜ਼ 'ਚ ਪਤਾ ਲੱਗੇਗਾ ਕਿ ਆਪਣੇ ਲੋਕਾਂ ਦਾ ਕਿੰਨਾ ਰੁਝਾਨ ਹੈ।
ਇਹ ਡਰਾਮੇ ਕਿਸ ਤਰ੍ਹਾਂ ਦੇ ਹੋਣਗੇ ਡਰਾਮੇ?
ਇਹ ਡਰੱਗ ਫ੍ਰੀ ਕੈਂਪੇਨ ਵਾਸਤੇ ਹੈ ਜੀ ਡਰਾਮੇ, ਅਤੇ ਉਹਨਾਂ ਦੇ ਆਪਦੇ ਤਿਆਰ ਕੀਤੇ ਹੋਏ ਐਕਟਸ ਨੇ ਜੋ ਉਹ ਉੱਥੇ ਪਰਫੋਰਮ ਕਰਦੇ ਨੇ।
ਕਲਚਰ ਐਕਟੀਵਿਟੀ ਨਾਲ ਅਲੱਗ-ਅਲੱਗ ਇਸ਼ੂ।
ਜੀ, ਅਲੱਗ ਅਲੱਗ।
ਨਹੀਂ, ਵੈਸੇ ਜ਼ਿਆਦਾ ਮੇਨ ਤਾਂ ਨਸ਼ੇ ਨੂੰ, ਡਰੱਗ ਨੂੰ ਲੈ ਕੇ ਸਰ।
ਜੀ, ਇਹ ਸਾਡਾ ਇਨੀਸ਼ੀਏਟਿਵ ਇਹਦੇ ਵਾਸਤੇ।
ਕੋਈ ਬਠਿੰਡਾ ਦੇ ਲੋਕ ਜਿਹੜੇ ਇਸ 'ਚ ਇੰਟਰਸਟ ਰੱਖਦੇ ਆ, ਉਹ ਵੀ ਕੋਈ ਪਰਫੋਰਮ ਕਰ ਸਕਦੇ ਆ?
ਨਹੀਂ, ਇਹ ਇਨੀਸ਼ੀਅਲੀ ਸਿਰਫ National School of drama ਵਾਸਤੇ ਹੈ। ਉਹਨਾਂ ਤੋਂ ਸਿੱਖ ਕੇ ਆਪਾਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਆਪਣੇ ਪੂਰੇ ਨੇਸ਼ਨ ਵਾਈਡ ਐਕਟਰਸ ਉੱਥੇ ਜਾਂਦੇ ਹੈ ਅਤੇ ਉੱਥੇ ਡਰਾਮਾ ਸਿੱਖਦੇ ਹੈ ਅਤੇ ਫਿਰ ਵੱਡੇ ਕਲਾਕਾਰ ਵੀ ਉੱਭਰ ਕੇ ਬਣ ਕੇ ਨਿਕਲਦੇ ਆ।
ਉਹਨਾਂ ਦੇ ਸਟੂਡੈਂਟ ਹੀ ਹੋਣਗੇ।
ਜੀ।
नाम है सर आपका?
ਮੇਰਾ ਨਾਮ ਪ੍ਰੀਤਪਾਲ ਹੈ ਔਰ ਪ੍ਰੀਤਪਾਲ ਰੁਪਾਨਾ, ਮੈਂ ਐਨਐਸਡੀ ਪਾਸ ਆਊਟ ਹਾਂ 96 ਬੈਚ ਤੋਂ।
कहाँ से?
ਇੱਥੇ ਮੈਂ ਟੈਕਨੀਕਲ ਇੰਚਾਰਜ ਹਾਂ, ਲਾਈਟ ਸੈੱਟ ਤੇ ਸਾਰਾ ਕੁਝ ਦਾ ਮੈਂ ਇੰਚਾਰਜ ਹੈਗਾ, ਠੀਕ ਹੈ। ਤੇ Bharat rang mahotsav 25ਵਾਂ ਤੁਸੀਂ ਜਾਣਦੇ ਹੀ ਹੋ। ਇਹਦੇ ਚ 12 ਸੈਂਟਰ ਹੈ ਆਲ ਓਵਰ ਇੰਡੀਆ ਔਰ ਨੇਪਾਲ ਔਰ ਸ਼੍ਰੀਲੰਕਾ ਵੀ ਇੱਕ ਇੰਟਰਨੈਸ਼ਨਲ ਫੈਸਟੀਵਲ ਹੋ ਰਿਹਾ ਹੈ ਔਰ ਪਲੱਸ ਟੀਮਾਂ ਵੀ ਬਾਹਰੋਂ ਆ ਰਹੀਆਂ, ਠੀਕ ਹੈ। ਜਿਵੇਂ ਇੱਥੇ ਵੀ ਨਾਟਕ ਜਿਹੜੇ ਇੱਕ ਅਸਾਮੀ ਹੈ, ਇੱਕ ਬੰਗਾਲੀ ਹੈ, ਤਿੰਨ ਹਿੰਦੀ ਦੇ ਨਾਟਕ ਹੈ, ਲਗਭਗ ਸਾਰੇ ਬਾਹਰੋਂ ਆ ਰਹੇ ਹੈ। ਸੋ ਅਸੀਂ ਲੋਕਲ, ਕਿਉਂਕਿ ਲੋਕਲ ਦੇਖੇ ਹੁੰਦੇ ਆ ਹਰ ਸਟੇਟ ਨੇ, ਹੈ ਨਾ, ਘੁੰਮੇ ਹੁੰਦੇ ਆ ਨਾਟਕ, ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਨਾਟਕ ਆਉਣ, ਸੋ that interaction ਉਹਨਾਂ ਨਾਲ ਅੱਛਾ ਬਣ ਸਕੇ, ਹੈ ਨਾ। ਤੇ ਵਿਦੇਸ਼ੀ ਟੀਮਾਂ ਵੀ ਇਹਦੇ ਵਿੱਚ ਆ ਰਹੀਆਂ, ਬਾਹਰ ਦੀਆਂ ਟੀਮਾਂ ਆ ਰਹੀਆਂ, 10 ਟੀਮਾਂ ਬਾਹਰ ਦੀਆਂ, 80 ਲੋਕਲ ਟੀਮਾਂ, ਇੰਡੀਅਨ ਟੀਮਾਂ ਹੈਗੀਆਂ ਤੇ ਕਈ ਹਾਈ ਬਜਟ ਪਲੇ ਵੀ ਹੈਗੇ ਆ ਵਿੱਚ, ਹੈ ਨਾ। ਸੋ ਇਸ ਤਰ੍ਹਾਂ ਦਾ ਇਹ ਸਾਰਾ ਪ੍ਰੋਡਕਸ਼ਨ ਹੈ।
ਕਿਸ ਤਰ੍ਹਾਂ ਦੇ ਸਰ ਨਾਟਕ ਹੋਣਗੇ, ਇਹਦੇ ਵਿੱਚ ਕੀ ਮੈਸੇਜ?
ਮੈਸੇਜ ਆਪਣੇ ਆਮ ਤੌਰ ਤੇ ਤਾਂ ਇਹ ਹੁੰਦਾ ਵੀ ਨਸ਼ੇ ਛੱਡੋ, ਬਾਅਦ 'ਚ ਪਤਾ ਲੱਗਦਾ ਵੀ ਉਹ ਨਸ਼ੇ ਛਡਾਉਣ ਲਈ ਆਪ ਨਸ਼ਿਆਂ 'ਚ ਬੈਠੇ ਹੁੰਦੇ ਆ। ਸੋ ਮੈਸੇਜ ਨਹੀਂ ਹੁੰਦਾ ਇਹਨਾਂ ਨਾਟਕਾਂ ਦੇ ਵਿੱਚ, ਸੋਸ਼ਲ ਅੰਡਰਸਟੈਂਡਿੰਗ ਵਧਾਉਣ ਵਾਸਤੇ ਹੁੰਦਾ। ਤੁਹਾਡੀ ਐਸਥੈਟਿਕ ਸੈਂਸ ਤੇ ਸਟ੍ਰਾਈਕ ਕਰਦੇ ਆ ਨਾਟਕ, ਤੁਸੀਂ ਕਿੰਨਾ ਸਮਝਦੇ ਹੋ ਉਹਨੂੰ, ਹੈ ਨਾ। ਜਿਵੇਂ ਲਿਟਰੇਚਰ ਹੈ, ਉਹਦੇ 'ਚ ਡਾਇਰੈਕਟ ਕੋਈ ਮੈਸੇਜ ਨਹੀਂ ਹੈ, ਬਟ ਹਿਡਨ ਮੈਸੇਜ ਹੁੰਦਾ ਕਿ ਤੁਹਾਡੀ ਸਮਝ ਨੂੰ, ਤੁਹਾਡੀ ਮਾਨਸਿਕ ਤੁਹਾਡੀ ਜਿਹੜੀ ਖੁਰਾਕ ਹੈ ਉਹਦੀ ਪੂਰਤੀ ਵਾਸਤੇ ਨਾਟਕ ਹੈ। ਸੋ ਸੋਸ਼ਲ ਫਲੇਵਰ ਦੇ ਨਾਟਕ ਹੈ, ਕੁਝ ਹਿਸਟੋਰੀਕਲ ਨਾਟਕ ਹੈ ਜਿਨ੍ਹਾਂ ਨੂੰ ਅਸੀਂ ਸੋਸ਼ਲ ਐਂਗਲ ਦੇ ਵਿੱਚ ਰੱਖ ਕੇ ਹੀ ਦੇਖਦੇ ਹਾਂ, ਹੈ ਨਾ। ਵੀ ਕੋਈ ਸਿੱਧਾ ਰਫ ਐਂਡ ਕੱਟ ਮੈਸੇਜ ਆਪਾਂ ਇਹਨਾਂ ਨਾਟਕਾਂ 'ਚੋਂ ਲੱਭਣ ਦੀ ਕੋਸ਼ਿਸ਼ ਨਾ ਕਰੀਏ, ਤੇ ਹੁੰਦਾ ਵੀ ਨਹੀਂਗਾ ਨਾਟਕਾਂ 'ਚ।
ਇਹ ਨਾਟਕ ਦਾ ਨਾਮ ਕੀ ਹੈ? ਪੂਰੇ ਭਾਰਤ ਵਿੱਚ ਕਿੱਥੇ ਕਿੱਥੇ ਹੋ ਚੁੱਕਿਆ? ਜੇ ਬਠਿੰਡੇ ਦੀ ਗੱਲ ਕੀਤੀ ਜਾਵੇ, ਇਹ ਕਦੋਂ ਤੋਂ ਸਟਾਰਟ ਹੈਗਾ ਜੇ ਗੱਲ?
ਬਠਿੰਡੇ 8 ਤੋਂ ਸ਼ੁਰੂ ਹੈ। ਉਸ ਤੋਂ ਪਹਿਲਾਂ ਇਹ ਕਿੱਥੇ ਕਿੱਥੇ ਹੋਏ, ਕਿਉਂਕਿ ਇੰਨੇ ਨਾਟਕ ਆਉਂਦੇ ਆ, ਉਹਨਾਂ ਦੇ ਟਰੈਕ ਰਿਕਾਰਡ ਸਾਡੇ ਕੋਲੇ ਹੁੰਦੇ ਨਹੀਂ ਹੈ। ਨੈਚੁਰਲੀ ਇਹ ਕਿੱਥੇ ਹੋਏ ਹੈ, ਕੁਛ ਕੁਛ ਦਾ ਜਿਵੇਂ ਮੈਨੂੰ ਪਤਾ ਹੈ ਕਿ ਜਿਹੜਾ ਪਹਿਲਾ ਨਾਟਕ ਹੈ ਕਲਕੱਤੇ ਸ਼ੋਅ ਹੋਇਆ ਹੈ, ਹੈ ਨਾ। ਹੋਰ ਕਿਸ ਜਗ੍ਹਾ ਤੇ ਹੋਏ ਹੈ ਮੈਨੂੰ ਪਤਾ ਨਹੀਂ ਹੈ, ਕਿਉਂਕਿ ਜਿਹੜੀ ਇਹਨਾਂ ਦੀ ਸਿਲੈਕਸ਼ਨ ਹੁੰਦੀ ਹੈ ਉਹ 80 ਜੱਜ ਇੱਕ ਪੈਨਲ ਹੁੰਦਾ ਤੇ ਲਾਈਵ ਸ਼ੋਅ ਦੀਆਂ ਵੀਡੀਓਜ਼ ਆਉਂਦੀਆਂ।
ਜੀ।
ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ 80 ਜੱਜਾਂ ਦੀ ਜੱਜਮੈਂਟ ਤੋਂ ਬਾਅਦ ਫਿਰ ਸੈਕੰਡ ਰਾਊਂਡ, ਫਿਰ ਥਰਡ ਰਾਊਂਡ ਹੁੰਦਾ। ਤਾਂ it means ਇਹ ਨਾਟਕ ਕਿਤੇ ਨਾ ਕਿਤੇ ਹੋਏ ਹੁੰਦੇ ਆ, ਬਿਨਾਂ ਹੋਏ ਨਾਟਕ ਪੋਸੀਬਲ ਨਹੀਂ ਹੈ ਕਿ ਡਾਇਰੈਕਟ ਸਿੱਧਾ ਭਾਰੰਗਮ ਚ ਆ ਜਾਊਗਾ।
ਕਿੰਨੀ ਟੀਮ ਆਈ ਹੈ ਤੁਹਾਡੀ ਜੇ ਗੱਲ ਕੀਤੀ ਜਾਵੇ? ਬਠਿੰਡਾ ਵਿੱਚ ਪਹਿਲੀ ਵਾਰ ਹੋ ਰਿਹਾ ਹੈਗਾ?
ਇਹ ਬਠਿੰਡਾ 'ਚ ਪਹਿਲੀ ਵਾਰ ਹੋ ਰਿਹਾ। ਅੰਮ੍ਰਿਤਸਰ ਇਸ ਤੋਂ ਪਹਿਲਾਂ ਹੋਇਆ ਸੀਗਾ, ਬਠਿੰਡਾ ਦੇ ਵਿੱਚ ਪਹਿਲੀ ਵਾਰ ਹੈ। ਔਰ ਸਾਡੇ ਕੋਲੇ 5 ਟੀਮਾਂ ਹੈ, ਹੈ ਨਾ, 5 ਨਾਟਕ ਹੈ ਤੇ ਉਹਨਾਂ ਦੀਆਂ 5 ਵੱਖਰੀਆਂ ਵੱਖਰੀਆਂ ਟੀਮਾਂ ਹੈ।
ਓਕੇ।
ਠੀਕ ਹੈ ਜੀ।
के बारे में बता दो।
मेरा नाम है डॉक्टर कुलिन कुमार जोशी। मैं पंजाब केंद्रीय विश्वविद्यालय में Rangmanch पढ़ाता हूँ, प्राध्यापक हूँ वहाँ पे।
जी।
और इस बार राष्ट्रीय नाट्य विद्यालय बठिंडा में नाट्य महोत्सव आयोजित कर रहा है, Bharat rang mahotsav. और ये पिछले कई वर्षों से, 2 दशकों से ज़्यादा समय से पूरे देश में हो रहा है और इससे पहले अमृतसर में भी हुआ था, लेकिन इस बार बठिंडा में हो रहा है। तो बठिंडा को चुना है राष्ट्रीय नाट्य विद्यालय ने। इसके साथ साथ भारत के 13 शहरों में और उसके अलावा श्रीलंका और नेपाल में भी नाटकों की प्रस्तुतियां हो रही हैं, पूरे भारत से चुने हुए, और दुनिया के भी नाटक आ रहे हैं इसमें, कई देशों के नाटक हैं।
विषय क्या है इसमें, नाटक में क्या कुछ दिखाया जाता है?
देखिए, ये क्या होता है, इसका उद्देश्य होता है Rangmanch के प्रति लोगों को जागरूक करना, Rangmanch का विस्तार करना और पूरे देश के लोगों को अच्छा Rangmanch दिखाना कि मतलब जो अच्छी क्वालिटी का Rangmanch है वो क्या है। ये मुख्य उद्देश्य है इसका राष्ट्रीय नाट्य विद्यालय की ओर से।
क्या चल रहा है?
और Rangmanch का प्रसार हो, लोग क्योंकि देखिए आज के समय में मोबाइल में बिजी हैं, ठीक है, लोग सरकार कह रही है कि आप स्किल्स की तरफ जाइए, लोग खेलने से भी दूर हो गए हैं, सब कंप्यूटर और चीज़ों से चिपके हुए हैं, तो लोगों को मनोरंजन के, स्वस्थ मनोरंजन की ओर ले जाना इसका मुख्य उद्देश्य है और पूरे देश में इसका प्रसार करना। इसलिए आप देखेंगे कि जैसे पहले अमृतसर में हुआ, इस बार यहाँ हो रहा है, हो सकता है अगली बार कहीं और हो, पंजाब के किसी और ज़िले में हो।
तो इस तरह से पूरे देश में होता रहता है।
बठिंडा वासियों कोई मैसेज?
बठिंडा वासियों के लिए बहुत अच्छा अवसर है, सबको आना चाहिए, अधिक से अधिक संख्या में आए। हमारे यहाँ कोलकाता की टीम आ रही है और आसाम की टीम आ रही है। पहला नाटक राजेंद्र गुप्ता जी का कर रहे हैं, जो बहुत ही प्रख्यात अभिनेता हैं, जो बहुत बेहतरीन कविताएं पढ़ते हैं। उनको सुनने का, उनको अभिनय करते हुए देखने का मौका मिलेगा। और बहुत महत्वपूर्ण नाटक है, सारे के सारे नाटक महत्वपूर्ण हैं। और ये जो नाटक का यहाँ पे आयोजन हो रहा है, इसमें राष्ट्रीय नाट्य विद्यालय के साथ संयुक्त रूप से यहाँ का म्यूनिसिपल कॉरपोरेशन बोर्ड और जो क्रिकेट एसोसिएशन है, मेयर साहब जो अभी मेयर बने हैं अमरजीत जी, सब लोग मिल करके उनके सहयोग से ये हो पा रहा है। केवल राष्ट्रीय नाट्य विद्यालय के माध्यम से, स्थानीय सहयोग से सारी सुविधाएं आप लोगों के द्वारा उपलब्ध कराई गई हैं। और हम भी सेंट्रल यूनिवर्सिटी की ओर से जुड़ रहे हैं, जितना हमसे हो पाएगा हम भी कोशिश कर रहे हैं कि हम अधिक से अधिक इसको भव्य बना पाएँ, सब लोग मिलजुल कर।
Okay, thank you.